ਸਤਿ ਸ੍ਰੀ ਅਕਾਲ ਜੀ, European punjabi365 YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਹਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕੋਮਲਪ੍ਰੀਤ ਕੌਰ, ਸਰ ਪਲੀਜ਼ ਰਿਪਲਾਈ, ਮੇਰੇ ਫੈਮਿਲੀ ਵਾਲੇ ਪੇਪਰ ਜਮ੍ਹਾਂ ਕਰਾਏ ਨੂੰ 40 ਦਿਨ ਹੋ ਗਏ ਆ, ਹਾਲੇ ਤੱਕ ਵੀਜ਼ਾ ਨਹੀਂ ਲੱਗਾ। ਭੈਣੇ, ਹੋਰ 15-20 ਦਿਨਾਂ 'ਚ ਤੁਹਾਡਾ ਵੀਜ਼ਾ ਲੱਗ ਜਾਣਾ, ਬੇਫਿਕਰ ਰਹੋ, ਥੋੜ੍ਹਾ ਜਿਹਾ ਵੇਟ ਕਰ ਲਓ, ਜ਼ਰੂਰ ਤੁਹਾਡਾ ਵੀਜ਼ਾ ਲੱਗ ਜਾਣਾ ਆ। ਹਰ ਸਿੰਘ ਲਾਭਾ, ਭਾਜੀ ਮੈਂ ਅਕਤੂਬਰ 2024 ਵਿੱਚ ਇਟਲੀ ਆਇਆ ਸੀ, ਮੇਰੀ ਕਿੱਟ ਨਹੀਂ ਜਮ੍ਹਾਂ ਕਰਵਾਈ ਏਜੰਟ ਨੇ ਹਜੇ ਤੱਕ। ਮੇਰੇ ਕਰਮੋਨੇ ਸ਼ਹਿਰ ਦੇ ਪੇਪਰ ਹਨ, 1 ਸਾਲ ਵਾਲੇ ਮੁਰਾਤੋਰੀ ਦੇ ਪੇਪਰ ਹਨ। ਏਜੰਟ ਫਰਵਰੀ ਵਿੱਚ ਵਕੀਲ ਕੋਲ ਲੈ ਕੇ ਗਿਆ ਸੀ, ਉਸਨੇ ਇੱਕ ਪੇਪਰ 'ਤੇ ਸਾਈਨ ਕਰਵਾ ਲਏ ਸਨ, ਫਿਰ 3 ਮਹੀਨੇ ਬਾਅਦ ਰਿਨੋਵੋ ਵਾਲਾ ਪੇਪਰ ਭੇਜ ਦਿੱਤਾ। ਉਸ ਵਿੱਚ ਲਿਖਿਆ ਸੀ ਕੰਪਨੀ ਦੀ ਆਮਦਨ ਹੈ ਨਹੀਂ, ਸਿਰਫ ਇੱਕ ਬੰਦੇ ਲਈ ਸੀ। ਹਜੇ ਵੀ ਕਹਿ ਰਿਹਾ ਆ ਤੁਹਾਡਾ ਕੰਮ ਕਰਵਾ ਰਿਹਾ ਹਾਂ। ਹੁਣ ਭਾਜੀ ਦੱਸਿਓ ਆਪਾਂ ਕੀ ਕਰ ਸਕਦੇ ਹਾਂ? ਬਾਈ ਤੁਸੀਂ ਕਰਮੋਨੇ ਨਾ CGIL ਚਲ ਜਾਓ, CGIL ਆਪਣੇ ਫੋਨ ਤੇ ਸਰਚ ਕਰ ਲਿਓ ਪਿੱਛੇ ਕਰਮੋਨਾ ਲਿਖ ਕੇ, ਤੇ ਉਹਨਾਂ ਕੋਲ ਚਲ ਜਾਓ, ਤੁਹਾਡੀ ਸਾਰੀ ਮਦਦ ਕਰ ਦੇਣਗੇ। ਪ੍ਰਿੰਸ ਸ਼ਰਮਾ 12:40 ਤੇ, ਹਾਂਜੀ ਭਾਜੀ, ਮੇਰੀ ਪਹਿਲਾਂ ਆ ਸੰਜੋਰਨੋ ਜੋ ਭਾਜੀ ਪੋਸਟ ਆਫਿਸ ਤੋਂ ਕੀਤੀ ਮਿਲੀ ਸੀ, ਜੋ ਜੋ ਡਾਕੂਮੈਂਟ ਲਗਾਏ ਸੀ ਉਹ ਤਾਂ ਉਹਨਾਂ ਨੇ ਲੈ ਲਏ ਸੀ, ਤਾਂ ਭਾਜੀ ਜੋ ਨੌ ਕਸਤੂਰੇ ਵਾਲਿਆਂ ਨੇ ਦਿੱਤਾ ਸੀ ਉਧਰ ਪ੍ਰੋਸੈਸਿੰਗ ਦਿਖਾ ਰਿਹਾ ਆ। ਵੀਰੇ ਫਿਰ ਕੋਈ ਚੱਕਰ ਨਹੀਂ ਹੈਗਾ, ਜੇ ਪ੍ਰੋਸੈਸਿੰਗ ਦਿਖਾ ਰਿਹਾ ਨਾ ਤਾਂ ਵੇਟ ਕਰੋ ਤੁਸੀਂ, ਹੈ ਨਾ। ਵੈਸੇ ਵੀ ਮੈਂ ਇੱਕ ਗੱਲ ਕਹਿੰਦਾ ਹੁੰਦਾ, ਜਦ ਤੁਹਾਡੀ ਕਸਤੂਰੇ ਦੇ ਵਿੱਚ ਫਿੰਗਰ ਹੁੰਦੇ ਆ, ਕੁਛ ਵੀ ਹੁੰਦਾ ਨਾ, ਤੁਸੀਂ ਆਪ ਦਾ ਜਿਹੜਾ ਹੈਗਾ ਆ 42 ਦਿਨ ਬਾਅਦ, 45 ਦਿਨ ਬਾਅਦ, ਜਾਣੀ ਕਿ ਇੰਨੇ ਕੁ ਟਾਈਮ ਤੱਕ, 40-45 ਦਿਨ ਜਦ ਹੋ ਜਾਂਦੇ ਆ ਤੁਹਾਡੇ ਫਿੰਗਰ ਹੋਇਆਂ ਨੂੰ, ਕਸਤੂਰੇ ਵਿੱਚ ਜਾ ਕੇ ਜ਼ਰੂਰ ਪੁੱਛਿਆ ਕਰੋ ਕਿ ਸਾਡੀ ਸੰਜੋਰਨੋ ਬਣ ਗਈ ਆ। ਆਨਲਾਈਨ ਨਾ ਚੈੱਕ ਕਰੀ ਜਾਇਆ ਕਰੋ। 50% ਆਨਲਾਈਨ ਆ ਜਿਹੜਾ ਸਹੀ ਰਿਜ਼ਲਟ ਦਿਖਾਉਂਦਾ, 50% ਗਲਤ ਦਿਖਾਉਂਦਾ। ਤੇ ਤੁਸੀਂ ਉੱਥੇ ਪੁੱਛੋ ਕੋਈ ਪੇਪਰ ਘੱਟ ਵਾ ਜਾਂ ਕੁਛ ਵੀ ਆ। ਜੇ ਤਾਂ ਇਹ ਜਾਂ ਸੰਜੋਰਨੋ ਬਣ ਗਈ ਹੈ, ਜੇ ਤਾਂ ਸੰਜੋਰਨੋ ਬਣ ਗਈ ਹੈ ਤਾਂ ਲਿਆਓ, ਜੇ ਕੋਈ ਪੇਪਰ ਘੱਟ ਵੱਧ ਆ ਤਾਂ ਉਹਨੂੰ ਜਿਹੜਾ ਜਮ੍ਹਾਂ ਕਰਾਓ, ਠੀਕ ਆ। ਜ਼ਰੂਰ 40-45 ਦਿਨ ਹੋਇਆ ਤੇ ਕਸਤੂਰੇ ਜਾਇਆ ਕਰੋ ਮੇਰਾ ਭਰਾ। ਜਸਪ੍ਰੀਤ ਪੱਡਾ, ਵੀਰ ਜੀ ਸਤਿ ਸ੍ਰੀ ਅਕਾਲ, ਮੈਂ ਜਸਪ੍ਰੀਤ ਪੱਡਾ ਮਤੇਰੇ ਤੋਂ। ਮੈਂ ਤੁਹਾਡੇ ਤੋਂ ਜਾਣਕਾਰੀ ਲੈਣੀ ਸੀ ਕਿ ਜੇ ਜੋ A2 ਦਾ ਸਰਟੀਫਿਕੇਟ ਹੁੰਦਾ ਹੈ, ਉਸ ਦੀ ਕੋਈ ਮੁਨਿਆਦ ਵੀ ਹੁੰਦੀ ਆ ਖਤਮ ਹੋਣ ਦੀ? ਵੀਰ ਜੀ ਇੱਕ ਹੋਰ ਗੱਲ ਪੁੱਛਣੀ ਸੀ ਕਿ ਕਾਰਤਾ ਦੀ ਸੰਜੋਰਨੋ ਕਦੋਂ ਅਪਲਾਈ ਹੁੰਦੀ ਹੈ? ਮੈਂ ਇਟਲੀ ਵਿੱਚ 1 ਜਨਵਰੀ 2023 ਨੂੰ ਆਇਆ ਸੀ 9 ਮਹੀਨੇ ਵਾਲੇ ਪੇਪਰਾਂ ਤੇ। ਉਸ ਤੋਂ ਬਾਅਦ 2024 ਵਿੱਚ ਕਨਵਰਸ਼ਨ ਦਾ ਦਮਾਂਦਾ ਕਰਵਾਉਣ ਤੋਂ ਬਾਅਦ ਸਾਲ ਵਾਲੀ ਸੰਜੋਰਨੋ 2025 ਵਿੱਚ ਮਿਲ ਗਈ ਸੀ ਅਤੇ ਮੇਰਾ ਰੈਜ਼ੀਡੈਂਸਾ ਜਨਵਰੀ 2025 ਵਿੱਚ ਮੈਨੂੰ ਮਿਲ ਗਿਆ ਸੀ। ਮੈਂ ਤੁਹਾਡੇ ਤੋਂ ਇਹ ਸੀ ਗੱਲ ਪੱਕਾ ਕਰਨਾ ਚਾਹੁੰਦਾ ਵੇ ਕਦੋਂ ਕਾਰਤਾ ਦੀ ਸੰਜੋਰਨੋ ਨੂੰ ਅਪਲਾਈ ਕਰ ਸਕਦਾ? ਬਾਈ ਕਾਰਤਾ ਦੀ ਸੰਜੋਰਨੋ ਜਾਂ ਤੁਹਾਡਾ ਰੈਜ਼ੀਡੈਂਸਾ ਜਿਹੜਾ ਆ ਪੂਰਾ 5 ਸਾਲ ਹੋ ਗਏ ਉਹਨੂੰ, ਠੀਕ ਆ ਨਾ, ਤੇ ਤੁਹਾਡੀ ਸੰਜੋਰਨੋ ਵੀ ਜਿਹੜੀ ਲਗਭਗ 5 ਸਾਲ ਚੱਲ ਗਈ, ਤੇ ਤੁਸੀਂ ਆਪ ਦੀ ਜਿਹੜੀ ਕਾਰਤਾ ਦੀ ਸੰਜੋਰਨੋ ਅਪਲਾਈ ਕਰ ਸਕਦੇ ਆ।
ਤੇ ਇਹਦੇ ਵਿੱਚ ਜਿਹੜਾ ਆ ਤੁਸੀਂ ਤੁਹਾਡਾ ਕੰਮ ਦਾ ਜਿਹੜਾ ਕੰਤਰਾਤੋ ਹੁੰਦਾ ਆ, ਉਹ ਦਿਖਦਾ ਹੁੰਦਾ ਲਾਸਟ, ਜਾਣੀ ਕਿ ਤੁਹਾਡਾ ਕੀ ਹਿਸਾਬ ਕਿਤਾਬ ਆ ਕੰਤਰਾਤੋ ਦਾ, ਤੁਹਾਡੀ ਕਿੰਨੀ ਕੁ ਕੁੱਦ ਆ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਮੇਰਾ ਭਰਾ। ਵੈਸੇ ਇੱਕ ਗੱਲ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਜਿੱਦਾਂ ਤੁਸੀਂ ਕਹਿੰਦੇ ਆ ਕਿ ਇੱਕ ਗੱਲ ਤੁਹਾਡੀ ਹੋਰ, ਜਿਹੜਾ ਤੁਸੀਂ ਕਹਿੰਦੇ ਆ A2 ਦਾ ਸਰਟੀਫਿਕੇਟ, ਉਹਦੀ ਮਨਿਆਦ, ਬਾਈ ਤੁਸੀਂ ਇੱਕ ਵਾਰੀ ਉਹ ਕਰ ਲਿਆ, ਉਹ ਓਕੇ ਹੀ ਆ ਫਿਰ, ਠੀਕ ਆ ਨਾ, ਉਹ ਐਕਸਪਾਇਰ ਨਹੀਂ ਹੋਣ ਲੱਗਾ ਹੈਗਾ। ਤੇ ਇੱਕ ਗੱਲ ਜਿਹੜੀ ਤੁਸੀਂ ਕਹਿੰਦੇ ਆ ਆਪਾਂ ਇਹ ਜੇ ਕਿਸੇ ਦਾ ਇੱਥੇ ਭੈਣ ਭਰਾ ਹੈਗਾ, ਬਲੱਡ ਰਿਲੇਸ਼ਨ, ਸਕਾ ਭੈਣ ਜਾਂ ਭਰਾ ਇੱਥੇ ਹੈਗਾ ਆ, ਜੇ ਉਹਨਾਂ ਕੋਲ ਇੱਥੇ ਪਾਸਪੋਰਟ ਹੈਗਾ ਆ ਨਾ, Italian Passport ਹੈਗਾ ਆ, ਉਹਨਾਂ ਦੇ ਨਾਲ ਤੁਹਾਨੂੰ ਜਿਹੜੀ ਆ, ਜੇ ਤੁਹਾਡੇ ਕੋਲ ਨੋਰਮਲ ਪੇਪਰ ਆ ਤਾਂ ਉਹ ਤੁਹਾਨੂੰ ਜਿਹੜਾ ਆ ਡਾਕੂਮੈਂਟ ਦਵਾ ਸਕਦੇ ਆ। ਕਹਿਣ ਦਾ ਮਤਲਬ ਕਾਰਤਾ ਦੀ ਸੰਜੋਰਨ ਉਹਨਾਂ ਦੇ ਨਾਲ ਮਿਲ ਜਾਂਦੀ ਆ ਕਮੂਨੇ ਜਾ ਕੇ। ਰਾਜ ਭਾਟੀਆ, ਹੈਲੋ ਵੀਰ ਜੀ, ਕੀ ਹਾਲ ਨੇ? ਬਾਈ ਜੀ ਬਹੁਤ ਵਧੀਆ। ਨੁਮਾਨ ਅਲੀ, 2023 ਚ 7 ਮਹੀਨੇ 8 ਤਰੀਕ ਨੂੰ 9:02 ਮਿੰਟ 53 ਸਕਿੰਟ ਰੋਮਾ ਸੇ ਜਮ੍ਹਾਂ ਹੋਏ हैं, क्या कौन से पेपर हैं और ਪਲੀਜ਼ ਕਬ ਤੱਕ ਨਿਕਲेंगे ਬਤਾ ਦੇ। ਬਾਈ ਤੁਹਾਡੇ ਜਿਹੜੇ ਪੇਪਰ ਆ ਨਾ, ਸਾਲ ਵਾਲੇ ਭਰਵਾਏ ਹੋਣੇ ਆ ਏਜੰਟ ਨੇ ਕਿਸੇ ਕੋਲੋਂ, ਠੀਕ ਆ ਨਾ। ਇਹਨਾਂ ਪੇਪਰਾਂ ਦਾ ਤੁਸੀਂ ਹੁਣ ਬਹੁਤਾ ਇੰਤਜ਼ਾਰ ਤਾਂ ਨਾ ਹੀ ਕਰੋ, ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਕਲੀਅਰਲੀ, ਹੈ ਨਾ, ਕਿਉਂਕਿ ਅਗਲੇ ਮਹੀਨੇ ਤੁਹਾਡੇ ਇਹਨਾਂ ਦੇ ਅਗਲੇ ਜਾਂ ਅਗਲੇ ਮਹੀਨੇ ਤੁਹਾਡੇ ਨਾ ਇਹਨਾਂ ਦੀ ਜਿਹੜੀ ਡੇਟ ਲਗਭਗ ਪੂਰੀ ਹੋ ਜਾਣੀ ਆ, ਠੀਕ ਹੈ। 2023 ਵਾਲੇ ਪੇਪਰ ਜਿਹੜੇ ਕਿਸੇ ਵੀ ਸਾਲ ਦਾ ਕੋਟਾ ਹੁੰਦਾ ਨਾ, ਜਿੱਦਾਂ ਹੁਣ 2023 ਦੇ ਅਗਸਤ ਮਹੀਨੇ ਤੁਹਾਡੇ ਪੇਪਰ ਭਰੇ ਲਾ ਲਓ, ਉਹ ਇਸ ਸਾਲ 25 ਦੇ ਅਗਸਤ ਵਿੱਚ ਉਹਨਾਂ ਦਾ ਲਗਭਗ ਕੋਟਾ ਕੰਪਲੀਟ ਜਿਹੜਾ ਆ ਹੋ ਚੁੱਕਿਆ ਹੋਣਾ, ਠੀਕ ਆ। ਇਸ ਕਰਕੇ ਤੁਸੀਂ ਨਵਾਂ ਰਾਹ ਲੱਭੋ ਕੋਈ ਹੋਰ ਕੋਈ ਚੱਜ ਦਾ ਏਜੰਟ, ਜੇ ਤੋਂ ਕੰਮ ਨਹੀਂ ਹੋਇਆ, ਜੇ ਤੁਹਾਨੂੰ ਯਕੀਨ ਆ ਤਾਂ ਇਹਦੇ ਤੋਂ ਕਰਾ ਲਓ। ਜਸ਼ਨਪ੍ਰੀਤ ਸਿੰਘ, ਬਾਈ ਜੀ ਰੋਮਾ ਸ਼ਹਿਰ ਵਿੱਚ ਕੋਈ ਕੰਮ ਹੈ? ਬਾਈ ਰੋਮਾ ਸ਼ਹਿਰ ਦੇ ਵਿੱਚ ਕੰਮ ਤਾਂ ਹੈਗਾ ਆ। ਤੁਸੀਂ ਹੈ ਨਾ ਇੱਥੇ ਮੋਂਤੇ ਮਾਰੀਓ ਪੈਂਦਾ, ਰੋਮਾ ਦੇ ਨਾਲ ਹੀ ਪੈ ਜਾਂਦਾ ਮੋਂਤੇ ਮਾਰੀਓ, ਰੋਮਾ ਦੇ ਵਿੱਚ ਹੀ। ਚਿਰਕੋਲੋ ਇਪੀਕੋ, ਚਿਰਕੋਲੋ ਇਪੀਕੋ ਲਿਖ ਕੇ ਮੋਂਤੇ ਮਾਰੀਓ ਇਹ ਸਰਚ ਕਰ ਲਿਓ ਤੇ ਉਹਨਾਂ ਦਾ ਨੰਬਰ ਵੈਸੇ ਮੈਂ ਤੁਹਾਨੂੰ ਦੇ ਦਿੰਦਾ। ਇਹ ਘੋੜਿਆਂ ਦਾ ਕੰਮ ਆ, ਬਹੁਤ ਵਧੀਆ, ਮਾਲਕ ਬਹੁਤ ਚੰਗੇ ਨੇ। ਇਹ 33981 44440 ਇਹਨਾਂ ਦਾ ਨੰਬਰ ਆ, 33981 44440 ਇਹਨਾਂ ਦਾ ਨੰਬਰ ਵਾ ਤੇ ਤੁਸੀਂ ਜ਼ਰੂਰ ਇਹਨਾਂ ਨੂੰ ਕਾਲ ਕਰ ਸਕਦੇ, ਇਹਨਾਂ ਨੂੰ ਬੰਦੇ ਦੀ ਲੋੜ ਆ ਮੇਰਾ ਭਰਾ। ਮਾੜੀ ਮੋਟੀ ਤੁਹਾਨੂੰ ਘੋੜਿਆਂ ਦਾ ਕੰਮ ਆਉਣਾ ਚਾਹੀਦਾ, ਮਾੜੀ ਮੋਟੀ ਬੋਲੀ ਆਉਂਦੀ ਹੋਵੇ, ਅਗਲੇ ਦੀ ਸਮਝ ਜਿਓ ਤੇ ਅਗਲੇ ਨੂੰ ਆਪਣੀ ਸਮਝਾ ਦਿਓ, ਇੰਨਾ ਕੁ ਤੁਹਾਨੂੰ ਬੋਲੀ ਆਉਣੀ ਚਾਹੀਦੀ ਹੈ ਤੇ ਕੰਮ ਹੈਗਾ ਇਹਨਾਂ ਕੋਲ। ਨੂਨ 45, ਵੀਰ ਮੇਰਾ ਤੁਸੀਂ ਤਾਂ ਡਰਾ ਦਿੱਤਾ, 1 ਜੂਨ को आया, 27 को ਫਿੰਗਰ है भाई, एग्रीकल्चर वाले पेपर थे मेरे और मेरे 6 महीने का कॉन्ट्रैक्ट भी हो गया है, अजील का क्या मतलब होता है? ਬਾਈ ਕੋਈ ਚੱਕਰ ਨਹੀਂ, ਮੈਂ ਡਰਾਇਆ ਨਹੀਂ, ਤੁਸੀਂ ਖੁਦ ਡਰੇ ਆ ਮੈਂ, ਠੀਕ ਹੈ ਨਾ। ਮੈਂ ਤੁਹਾਨੂੰ ਜੋ ਸੰਭਾਵਨਾ ਹੈ ਤੁਹਾਡੇ ਪੇਪਰਾਂ ਦੀ, ਮੈਂ ਤੁਹਾਨੂੰ ਉਹ ਦੱਸੀ ਆ। ਮੈਂ ਕਦੇ ਕਿਸੇ ਨੂੰ ਡਰਾਉਂਦਾ ਨਹੀਂ ਹੈਗਾ, ਠੀਕ ਆ। ਮੇਰਾ ਕੰਮ ਆ ਤੁਹਾਨੂੰ ਸੱਚ ਦੱਸਣਾ, ਬਾਕੀ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ, ਠੀਕ ਆ। ਇੱਥੇ ਤੁਹਾਨੂੰ ਮੈਂ ਦੱਸਦਾ, ਇੱਕ ਭੈਣ ਆ, ਉਹ ਵੀ ਆਏ ਆ ਨਾ ਇੰਡੀਆ ਤੋਂ, ਤੇ ਉਹਨਾਂ ਦਾ ਵੀ ਜਿਹੜਾ ਹੈਗਾ ਆ ਮਹੀਨੇ ਕੁ ਦੇ ਵਿੱਚ ਹੀ ਉਹਨਾਂ ਨੂੰ ਜਿਹੜੇ ਆ ਫਿੰਗਰਾਂ ਦੀ ਡੇਟ ਮਿਲ ਗਈ ਆ, ਠੀਕ ਆ। ਤੇ ਇੱਦਾਂ ਕੋਈ ਘਬਰਾਣੇ ਵਾਲੀ ਗੱਲ ਨਹੀਂ ਹੈਗੀ। ਤੇ ਉਹਨਾਂ ਨਾਲ ਮੇਰੀ ਕੱਲ੍ਹ ਹੀ ਗੱਲ ਹੋਈ ਸੀ। ਬੇਫਿਕਰ ਰਹੋ, ਤੁਹਾਨੂੰ ਯਕੀਨ ਹੈਗਾ ਏਜੰਟ ਤੇ ਜਾਂ ਜਿਹਦੇ ਥਰੂ ਕੰਮ ਕਰਾ ਰਹੇ ਆ, ਬਸ ਤੁਸੀਂ ਆਪਣੇ ਵੱਲੋਂ ਕੋਰੇ ਕਰਾਰੇ ਅਗਲੇ ਨਾਲ ਚੱਲੋ। ਕਹਿਣ ਦਾ ਮੈਂ ਤੁਹਾਨੂੰ ਇਹ ਚੀਜ਼ ਸਮਝਾਈ ਸੀਗੀ ਕਿ ਅਗਲਾ ਤੁਹਾਡੇ ਨਾਲ ਕੋਈ ਗੇਮ ਨਾ ਕਰੇ, ਵੀ ਤੁਸੀਂ ਸੋਚ ਸਮਝ ਕੇ ਚੱਲਣਾ ਆ। ਸਾਰੇ ਕੰਮ ਜਿਹੜੇ ਆ ਤਰੀਕੇ ਨਾਲ ਹੁੰਦੇ ਹੁੰਦੇ ਆ। ਹੁਣ ਮੇਰਾ ਦੂਜਾ ਚੈਨਲ ਆ European punjabi vlogs, ਉਹਦੇ ਤੇ 9 ਮਹੀਨੇ ਵਾਲੇ ਪੇਪਰਾਂ ਤੇ ਆ ਕੇ ਕਿੱਦਾਂ ਪੇਪਰ ਬਣਨੇ ਆ, ਸਾਲ ਵਾਲੇ ਪੇਪਰਾਂ ਤੇ ਆ ਕੇ ਕਿੱਦਾਂ ਪੇਪਰ ਬਣਨੇ, ਡੋਮੈਸਟਿਕ ਤੇ ਆ ਕੇ ਕਿੱਦਾਂ ਬਣਨੇ ਆ, ਸਰਕਸ ਵਾਲਿਆਂ ਤੇ ਕਿੱਦਾਂ ਬਣਨੇ, ਫੈਮਿਲੀ ਵਾਲਿਆਂ ਦਾ ਕੀ ਹਿਸਾਬ ਕਿਤਾਬ ਆ ਤੇ ਸਟੂਡੈਂਟ ਵੀਜ਼ੇ ਦਾ ਕੀ ਹਿਸਾਬ ਆ, ਹਰ ਇੱਕ ਚੀਜ਼, ਅਜੀਲ ਦਾ ਕੀ ਹਿਸਾਬ ਆ, ਟੂਰਿਸਟ ਦਾ ਕੀ ਆ, ਕੱਲੇ ਕੱਲੇ ਟੌਪਿਕ ਤੇ ਵੀਡੀਓ ਪਾਈ ਹੋਈ ਆ, ਤੁਸੀਂ ਉੱਤੇ ਜਾ ਕੇ ਦੇਖ ਸਕਦੇ ਹੋ। European punjabi vlogs ਤੇ ਸਰਚ ਕਰਕੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ A to Z, ਕਿਉਂਕਿ ਇੱਥੇ ਸਾਰਿਆਂ ਦੇ ਸਵਾਲਾਂ ਦੇ ਜਵਾਬ ਦੇਣੇ ਹੁੰਦੇ ਆ ਤੇ ਉਹ ਨਹੀਂ ਗੱਲ ਬਣਦੀ ਫਿਰ, ਇੱਕੋ ਸਵਾਲ ਤੇ ਜ਼ਿਆਦਾ ਜਿਹੜਾ ਆ ਫੋਕਸ ਨਹੀਂ ਕੀਤਾ ਜਾਂਦਾ। ਉੱਥੇ ਜ਼ਰੂਰ ਦੇਖਿਓ, ਤੁਹਾਨੂੰ ਕੱਲੀ ਕੱਲੀ ਗੱਲ ਪਤਾ ਲੱਗ ਜੂਗੀ, ਤਾਂ ਕਿ ਤੁਸੀਂ ਜਿਹੜਾ ਸਤਰਕ ਰਹੋ। ਗੁਰਜੰਟ ਸੰਧੂ, ਵੀਰੇ ਮੇਰੇ ਡੋਮੈਸਟਿਕ ਪੇਪਰ ਨੇ ਰੋਮਾ ਦੇ, ਰਸੀਦ ਵੀ ਆ ਮੇਰੇ ਕੋਲ। ਮੇਰੇ ਭੈਣ ਤੇ ਭਾਜੀ ਇਟਲੀ ਨੇ, ਉਹਨਾਂ ਨੇ ਭਰਵਾਏ ਆ ਪੇਪਰ, ਜਿਹੜਾ ਸਟੇਟਸ ਚੈੱਕ ਕਰਵਾਇਆ ਸੀ ਉਸ ਸਟੇਟਸ ਦੀ ਫੋਟੋ ਵੀ ਆ ਮੇਰੇ ਕੋਲ, ਉਹਦੇ ਤੇ ਸਪੋਰਤੈਲੋ ਦੀ ਰੋਮਾ ਲਿਖਿਆ ਆਉਂਦਾ ਪਿਆ ਵਾ। ਮੈਂ ਕਿਸੇ ਏਜੰਟ ਕੋਲੋਂ ਨਹੀਂ ਭਰਵਾਏ, ਤਾਂ ਪੁੱਛਿਆ ਸੀ ਪਿਛਲੀ ਵੀਡੀਓ ਵਿੱਚ ਕਿ ਸਪੋਰਤੈਲੋ ਦੀ ਰੋਮਾ ਦਾ ਕੀ ਮਤਲਬ ਹੁੰਦਾ। ਬਾਈ, ਸਪੋਰਤੈਲੋ ਦੀ ਰੋਮਾ ਦਾ ਮਤਲਬ ਤੁਹਾਨੂੰ ਮੈਂ, ਸਪੋਰਤੈਲੋ ਹੁੰਦਾ ਖਿੜਕੀ, ਠੀਕ ਆ, ਦੀ ਰੋਮਾ ਤੇ ਰੋਮਾ ਦੀ ਖਿੜਕੀ, ਇਹਦਾ ਮਤਲਬ ਕੀ ਹੋਇਆ ਮੈਨੂੰ ਕੋਈ ਵੀ ਦੱਸੋ। ਤੁਸੀਂ ਵੀ ਆਪਣੇ ਫੋਨ ਦੇ ਵਿੱਚ ਗੂਗਲ ਕਰ ਸਕਦੇ ਆ, ਠੀਕ ਆ। ਇਟਾਲੀਅਨ ਟੂ ਪੰਜਾਬੀ ਲਿਖ ਕੇ ਕਰ ਲਿਓ, ਇਟਾਲੀਅਨ ਟੂ ਇੰਗਲਿਸ਼ ਲਿਖ ਕੇ ਕਰ ਲਿਓ, ਠੀਕ ਆ ਨਾ। ਸਪੋਰਤੈਲੋ ਦੀ ਰੋਮਾ ਲਿਖ ਲਿਓ, ਉਹਦਾ ਮਤਲਬ ਇਹੀ ਨਿਕਲਣਾ ਆ। ਇੰਗਲਿਸ਼ 'ਚ ਨਿਕਲਣਾ ਵਿੰਡੋ ਆਫ ਰੋਮਾ, ਠੀਕ ਆ, ਪੰਜਾਬੀ ਵਿੱਚ ਨਿਕਲਣਾ ਰੋਮਾ ਦੀ ਖਿੜਕੀ। ਤੇ ਹੁਣ ਮੈਨੂੰ ਦੱਸੋ ਹੁਣ ਖਿੜਕੀ ਕੀ ਹੁੰਦੀ ਆ? ਤਾਕੀ ਜਿਹੜੀ ਆਪਣੇ ਘਰ 'ਚ ਹੁੰਦੀ, ਦਰਵਾਜ਼ੇ ਤਾਕੀਆਂ, ਤਾਕੀ ਨੂੰ ਕਹਿੰਦੇ ਆ। ਹੁਣ ਆਪਾਂ ਸੁਵਿਧਾ ਕੇਂਦਰ ਸਾਡੇ ਪੰਜਾਬ 'ਚ, ਇੰਡੀਆ 'ਚ ਨਾ, ਜਿੱਥੇ ਆਪਾਂ ਕਚਹਿਰੀਆਂ ਉੱਥੇ ਕੰਮ ਕਰਾਉਣ ਜਾਂਦੇ, ਉੱਥੇ ਅਲੱਗ-ਅਲੱਗ ਨਾ ਕਾਊਂਟਰ ਜਿਹਾ ਹੁੰਦਾ ਆ, ਉਹਨੂੰ ਵੀ ਇਹੀ ਕਹਿੰਦੇ ਫਲਾਨੇ ਨੰਬਰ ਤੇ ਖਿੜਕੀ ਤੇ ਜਾਓ, 2 ਨੰਬਰ ਕਾਊਂਟਰ ਤੇ, 5 ਨੰਬਰ ਕਾਊਂਟਰ, ਇਹਨੂੰ ਆਪਾਂ ਕਾਊਂਟਰ ਵੀ ਕਹਿ ਸਕਦੇ, ਖਿੜਕੀ ਵੀ। ਕਹਿਣ ਦਾ ਮਤਲਬ ਇਹਦਾ ਕੋਈ ਬਹੁਤਾ ਵੱਡਾ, ਜਿਹਨੇ ਵੀ ਤੁਹਾਡੇ ਭੈਣ ਭਾਈ, ਮੈਂ ਉਹਨਾਂ ਦੀ ਰਿਸਪੈਕਟ ਕਰਦਾ, ਮੇਰੇ ਵੀ ਮੈਨੂੰ ਭੈਣ ਭਾਈ ਨੇ ਸੱਦਿਆ ਸੀ ਇੱਥੇ, ਠੀਕ ਆ। ਤੇ ਤੁਹਾਨੂੰ ਹੁਣ ਜਿਹੜਾ ਤੁਸੀਂ ਕਹਿ ਰਹੇ ਆ ਇੱਦਾਂ ਵੀ ਉਹ ਇੱਥੇ ਨੇ ਏਜੰਟ ਤੋਂ ਨਹੀਂ ਕੰਮ ਕਰਾਇਆ, ਗਾਹਾਂ ਤਾਂ ਉਹਨਾਂ ਨੇ ਕਿਸੇ ਤੋਂ ਕਰਾਇਆ ਨਾ ਕੰਮ। ਕਹਿਣ ਦਾ ਮਤਲਬ ਸਿੰਪਲ ਜਿਹੀ ਗੱਲ ਇਹ ਆ ਮੇਰਾ ਬਾਈ, ਵੇਟ ਕਰੋ ਥੋੜ੍ਹੇ ਜਿਹੇ, ਤੁਹਾਡੇ ਪੇਪਰ ਨਿਕਲ ਆਣਗੇ। ਜਦ ਤੁਸੀਂ ਪੇਪਰ ਭਰਾਇਆ, ਤੁਹਾਡੇ ਕੋਲ ਰਸੀਦ ਹੈਗੀ ਹੈ ਨਾ। ਕਈ ਵਾਰੀ ਮੈਂ ਤੁਹਾਨੂੰ ਦੱਸਦਾ, ਅਸੀਂ ਪੇਪਰ ਭਰਵਾਨੇ ਆ, ਮੈਂ ਤੁਹਾਨੂੰ ਦੱਸਿਆ ਵੀ 100 ਚੋਂ 90% ਰਿਸ਼ਤੇਦਾਰ, ਭੈਣ ਭਾਈ, ਯਾਰ ਦੋਸਤ, ਕੋਈ ਥਰਡ ਪਰਸਨ ਵਾ, 100 ਚੋਂ 90% ਮਾੜੇ ਹੀ ਆ। ਹੁਣ ਮੇਰੇ ਭੈਣ ਭਾਈ ਨੇ ਮੈਨੂੰ ਸੱਦਿਆ, ਮੇਰਾ ਅੱਜ ਤੱਕ ਸਾਥ ਦੇ ਰਹੇ, 10 ਸਾਲ ਹੋ ਗਏ, ਮੈਂ ਤਾਂ ਉਹਨਾਂ ਨੂੰ ਮਾੜੇ ਕਹਿ ਨਹੀਂ ਸਕਦਾ। ਬਹੁਤੇ ਬੰਦੇ ਆ, ਉਹਨਾਂ ਨੂੰ ਭੈਣ ਭਾਈ ਸੱਦਦੇ ਆ, ਰਿਸ਼ਤੇਦਾਰ ਸਾਰਾ ਕੁਝ ਕਰ ਦਿੰਦੇ ਆ, ਹਨਾ। ਕਈ ਬੰਦੇ ਮਾੜੇ ਨਿਕਲ ਜਾਂਦੇ ਆ, ਅਹਿਸਾਨ ਫਰਾਮੋਸ਼। ਕਹਿਣ ਦਾ ਮਤਲਬ ਜਾਣੀ ਕਿ ਇੱਥੇ ਇਹ ਨਹੀਂ ਮੈਂ ਕਹਿ ਰਿਹਾ ਤੁਹਾਨੂੰ ਕਿ ਤੁਹਾਡੇ ਰਿਸ਼ਤੇਦਾਰਾਂ ਨੇ, ਭੈਣ ਭਾਈ ਨੇ ਤੁਹਾਨੂੰ ਕੋਈ ਲਾਰਾ ਲਾਇਆ ਜਾਂ ਕੁਝ ਵੀ ਆ। ਮੋਹਰੇ ਜਿਹਦੇ ਤੋਂ ਪੇਪਰ ਭਰਾਏ ਆ, ਕਿਸੇ ਤੋਂ ਤਾਂ ਭਰਾਏ ਹੋਣਗੇ ਨਾ। ਇਸ ਕਰਕੇ ਮੇਰਾ ਵੀਰ, ਜੇ ਰਸੀਦ ਹੈਗੀ ਹੈ ਨਾ, ਵੇਟ ਕਰੋ। ਸਪੋਰਤੈਲੋ ਦੀ ਰੋਮਾ ਦਾ ਕੋਈ ਐਡਾ ਵੱਡਾ ਉਹ ਨਹੀਂ ਹੈਗਾ, ਹਊਆ ਨਹੀਂ ਹੈਗਾ ਇਹ।
ਗਗਨਦੀਪ ਸਿੰਘ, ਸਤਿ ਸ੍ਰੀ ਅਕਾਲ ਭਾਜੀ। ਭਾਜੀ, ਮੈਨੂੰ ਆਪ ਇਸ ਪੇਪਰਾਂ ਦਾ ਕੁਛ ਸਮਝ ਨਹੀਂ ਲੱਗ ਰਿਹਾ ਬਰੋ, ਕਿੱਥੋਂ ਬਣਾ ਪੇਪਰ? ਮੇਰੇ ਕੋਈ ਏਜੰਟ ਨਹੀਂ ਆ, ਮੇਰੇ ਪੇਪਰ ਭਰੇ ਨੇ ਭਰੇ ਸੀ, ਭਰਾ ਨੇ ਭਰੇ ਸੀ। ਪਲੀਜ਼ ਦੱਸ ਦਿਓ ਸਾਰੀ ਡਿਟੇਲ ਆਪ ਇਸ ਪੇਪਰਾਂ ਦੀ। ਮੇਰਾ ਬਾਈ, ਮੇਰਾ ਦੂਜਾ ਚੈਨਲ ਆ European Punjabi vlogs, ਬੋਲੀ ਵਾਲਾ ਚੈਨਲ ਆ ਜਿਹੜਾ, ਉਹਦੇ ਤੇ ਸਰਚ ਕਰ ਲਓ ਆਪ ਇਸ ਡੋਮੈਸਟਿਕ ਪੇਪਰਾਂ ਬਾਰੇ, ਠੀਕ ਆ? ਡੋਮੈਸਟਿਕ ਹੁੰਦੇ ਆ ਤੇ ਇਹਨਾਂ ਦਾ ਕੀ ਹਿਸਾਬ ਕਿਤਾਬ ਆ। ਸੋਨੂ ਵਿਰਕ, ਮੈਂ ਇਟਲੀ ਵਿੱਚ 12/12/2024 ਵਿੱਚ ਆ ਗਿਆ ਸੀ। ਮਾਲਕ ਨੇ 9 ਦਿਨ ਵਾਲੀ ਐਂਟਰੀ ਕਰਾ ਦਿੱਤੀ ਸੀ, ਮੈਂ ਨਾਲ ਗਿਆ ਸੀ, ਪਰ ਅਜੇ ਤੱਕ ਕਸਤੂਰੇ ਵਾਲਿਆਂ ਨੇ ਕੋਈ ਵੀ ਮੇਲ ਨਹੀਂ ਆਈ। ਬਾਈ, ਕੋਈ ਚੱਕਰ ਨਹੀਂ, ਆ ਜਾਣੀ ਆ, ਠੀਕ ਆ। ਤੁਸੀਂ ਦਸੰਬਰ 2024 ਚ ਆਏ ਆ, ਸਮਝ ਲਓ ਤੁਹਾਨੂੰ 6-7 ਮਹੀਨੇ ਹੋ ਗਏ ਆਇਆਂ ਨੂੰ, ਹਨਾ? ਤਕਰੀਬਨ ਤੁਹਾਡੇ ਜਿਹੜੇ 6 ਮਹੀਨੇ ਕੰਪਲੀਟ ਹੋ ਗਿਆ, ਹੋਰ ਮਹੀਨੇ 2 ਮਹੀਨਿਆਂ ਚ ਆ ਜਾਏਗੀ, ਕੋਈ ਚੱਕਰ ਨਹੀਂ, ਵੇਟ ਕਰ ਲਓ ਮੇਰਾ ਭਰਾ। ਸੁੱਖ, ਬਾਈ ਜੀ, ਮੇਰੇ ਫਿੰਗਰਾਂ ਤੇ ਸੰਜੋਰਨੋ ਮੈਨੂੰ ਲਤੀਨਾ 'ਚ ਮਿਲੀ ਸੀ ਤੇ ਦਮਾਂਦਾ ਹੁਣ ਰੋਮਾ 'ਚ ਕੀਤਾ ਸੀ। ਹੁਣ ਜੋ ਲਤੀਨਾ 'ਚ ਦਮਾਂਦਾ ਕੀਤਾ ਸੀ ਉਹ ਨਿਕਲ ਰਹੇ ਆ। ਏਜੰਟ ਕਹਿੰਦਾ ਹੁਣ ਲਤੀਨਾ 'ਚ ਕਰ ਦੇਣੇ, ਫਾਬਰੀਕਾਤੋ ਦਾ ਪੇਪਰ ਲਾ ਕੇ 2025 ਐਰੋ, 225 ਐਰੋ ਲੱਗਣਗੇ ਕਹਿੰਦਾ ਇਹ ਪੇਪਰ ਲਈ। ਕੀ ਇਹ ਹੋ ਸਕਦਾ? ਸੰਜੋਰਨੋ ਐਕਸਪਾਇਰ ਹੋਈ ਨੂੰ 1 ਮਹੀਨਾ ਹੋਇਆ ਨਹੀਂ ਫਿਲਹਾਲ। ਬਾਈ, ਤੁਸੀਂ ਦਮਾਂਦਾ ਕਰ ਸਕਦੇ ਆ ਦੁਬਾਰਤੀ ਵੈਸੇ, ਪਰ ਜੇ ਹੁਣ ਤੁਸੀਂ ਰੋਮਾ ਦੇ ਵਿੱਚ ਕਰਾ ਦਿੱਤਾ ਆ, ਇਹ ਨਹੀਂ ਹੈਗਾ। ਅੱਛਾ, ਹੁਣ ਲਤੀਨਾ 'ਚ ਤੁਹਾਨੂੰ ਕੀ ਲੱਗਦਾ ਰੋਮਾ 'ਚ ਨਹੀਂ ਨਿਕਲਦੇ? ਭਰਾਵਾ ਮੇਰੇ, ਸਾਰੇ ਹੀ ਇਟਲੀ ਦੇ ਵਿੱਚ 110 ਜ਼ਿਲ੍ਹੇ ਆ, ਸਾਰਿਆਂ ਦੇ ਵਿੱਚੋਂ ਪੇਪਰ ਨਿਕਲਦੇ ਆ, ਸਾਰਿਆਂ ਦੇ ਹੀ ਲਗਭਗ ਵੀਜ਼ੇ ਲੱਗ ਰਹੇ ਆ, ਸਾਰਿਆਂ ਦੇ ਜਿਹੜੇ ਦਮਾਂਦੇ ਕੀਤੇ ਕਨਵਰਸ ਉਹਨਾਂ ਦੇ ਲਗਭਗ ਸਾਰੇ ਸ਼ਹਿਰਾਂ 'ਚੋਂ ਨਿਕਲ ਰਹੇ ਆ। ਇਹ ਇੱਕ ਟ੍ਰਿਕ ਜਿਹਾ ਹੁੰਦਾ। ਹੁਣ ਅੱਛਾ, ਕੱਲ੍ਹ ਨੂੰ ਕੀ ਗਾਰੰਟੀ ਮੈਨੂੰ ਦੱਸੋ, ਕਿਤੇ ਵੀ ਤੁਹਾਨੂੰ ਉਹ ਏਜੰਟ ਜਿਹੜਾ ਲਿਖ ਕੇ ਦਿੰਦਾ ਗਾਰੰਟੀ, ਕਿਤੇ ਵੀ ਲਿਖ ਕੇ ਦਿੰਦਾ ਗਾਰੰਟੀ, ਜਾਂ ਮੂੰਹ ਜ਼ਬਾਨੀ ਤੁਹਾਨੂੰ ਇੰਨੀ ਗਾਰੰਟੀ ਉਹ ਦਿੰਦਾ ਕਿ ਭਾਈ ਮੈਂ ਜ਼ਿੰਮੇਵਾਰ ਹਾਂ ਤੇਰੇ ਹਰ ਇੱਕ ਨੁਕਸਾਨ ਦਾ, ਵੀ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਤੇਰੇ ਪੇਪਰ ਮੈਂ ਬਣਾ ਕੇ ਦੇਵਾਂਗਾ, ਮੇਰੇ ਮਗਰ ਲੱਗ, ਇੰਨੀ ਗੱਲ ਕਹਿੰਦਾ ਤੁਹਾਨੂੰ? ਜੇ ਤੁਹਾਨੂੰ ਜੀਤੋ ਤੁਸੀਂ ਪਹਿਲਾਂ ਦਮਾਂਦਾ ਕਰਾਇਆ ਰੋਮਾ ਦੇ ਵਿੱਚ, ਜੇ ਤੁਹਾਨੂੰ ਉਸ ਬੰਦੇ ਤੇ ਵਿਸ਼ਵਾਸ ਵਾ ਤੇ ਜ਼ਰੂਰ ਤੁਸੀਂ ਫਿਰ ਉਹਦੇ ਤੋਂ ਹੀ ਕਰਾਓ, ਆਪਣਾ ਕੰਮ ਚੱਲੀ ਜਾਣ ਦਿਓ ਜਿਹੜਾ ਦਮਾਂਦਾ ਕੀਤਾ ਹੋਇਆ। ਜੇ ਨਹੀਂ ਕੀਤਾ ਜੇ ਕਨਵਰਸ ਹੋ ਜਾਂਦਾ ਦਮਾਂਦਾ, ਫਿਰ ਤੁਸੀਂ ਉੱਥੇ ਕਰਾ ਲਓ ਆਪ ਦਾ ਦੂਜੇ ਵਿੱਚ ਹੀ। ਬਾਕੀ ਆ ਜਿਹੜਾ 250 ਐਰੋ ਆ ਫਾਬਰੀਕਾਤੋ ਦਾ ਪੇਪਰ ਲਾ ਕੇ, ਇਹ ਤਾਂ ਐਵੇਂ ਹੀ ਹੁਣ ਗਧੀ ਗੇੜ ਜਿਹਾ ਨਹੀਂ ਕਰਨਾ ਹੁੰਦਾ ਆਪਣਾ, ਹੋਰ ਕੁਝ ਨਹੀਂ ਹੈਗਾ ਮੇਰਾ ਭਰਾ। ਬਾਕੀ ਜਿਹੜੀ ਸੰਜੋਰਨੋ ਆ, ਠੀਕ ਆ, 60 ਦਿਨ ਦਾ ਟਾਈਮ ਹੁੰਦਾ ਐਕਸਪਾਇਰ ਹੋਣ ਤੋਂ ਬਾਅਦ ਵੀ। ਤੁਹਾਡੇ ਹਜੇ ਮਹੀਨਾ ਵੀ ਨਹੀਂ ਹੋਇਆ, ਤੁਹਾਡੇ ਕੋਲ ਟਾਈਮ ਹੈ। ਫਨ ਵਿਦ ਗੁਰਸਿਮਰ, ਬਾਈ ਜੀ, ਇਟਾਲੀਅਨ ਪਾਸਪੋਰਟ ਤੇ ਆਪਣੇ ਮੈਰਿਡ ਬੱਚੇ ਦੇ ਪੇਪਰ ਬਣਵਾ ਸਕਦੇ ਹਾਂ? ਬਾਈ ਦੇਖੋ, ਬਲੱਡ ਰਿਲੇਸ਼ਨ ਹੋਣਾ ਚਾਹੀਦਾ ਆ, ਤੁਹਾਡਾ ਸਕਾ ਬੱਚਾ ਆ, ਬੱਚੀ ਆ, ਤੁਸੀਂ ਉਹਨਾਂ ਦੇ ਪੇਪਰ ਬਣਾ ਸਕਦੇ ਮੇਰਾ ਭਰਾ। ਜਿੱਦਾਂ ਇੱਥੇ ਉਹ ਇਟਲੀ ਦੇ ਵਿੱਚ ਹੈਗੇ ਨੇ, ਤੁਸੀਂ ਬਣਾ ਸਕਦੇ ਆ। ਤੁਹਾਨੂੰ ਇੱਥੇ ਚੀਜ਼ ਦੱਸਦਾ ਆ, ਨਹੀਂ ਛੱਡੋ, ਇਹ ਗੱਲ ਆਪਾਂ ਕਰਨੀ ਨਹੀਂ, ਕਈਆਂ ਨੇ ਗੁੱਸੇ ਹੋ ਜਾਣਾ। ਰਾਜਨ ਕੁਮਾਰ, ਹੈਲੋ ਵੀਰ, ਸਤਿ ਸ੍ਰੀ ਅਕਾਲ ਭਾਜੀ, ਕੰਟੀਨਿਊਸ ਵੀਡੀਓ ਅਪਲੋਡ ਕਰਿਆ ਕਰੋ ਪਲੀਜ਼। ਬਾਈ ਠੀਕ ਵਾ, ਮੈਂ ਰੋਜ਼ ਕੋਸ਼ਿਸ਼ ਕਰੂੰਗਾ, ਠੀਕ ਆ। ਕੰਮ ਦੀ ਥੋੜ੍ਹੀ ਬਹੁਤੀ ਸੈਟਿੰਗ ਜਿਹੀ ਕੀਤੀ ਆ, ਤੇ ਜ਼ਰੂਰ ਮੈਂ ਹੁਣ ਕੋਸ਼ਿਸ਼ ਕਰੂੰਗਾ। ਮੀਰ ਹਾਦੀ, ਬ੍ਰੋ, ਮੈਂ ਪਾਕਿਸਤਾਨ ਤੋਂ ਆ, ਅਪਾਇੰਟਮੈਂਟ ਨਹੀਂ ਮਿਲ ਰਹੀ ਵਰਕ ਵੀਜ਼ੇ ਦੀ, ਕਿਆ ਮੈਂ ਇਟਲੀ ਤੋਂ ਅਪਾਇੰਟਮੈਂਟ ਲੈ ਸਕਦਾ? ਵਕੀਲ ਕਰਕੇ ਜ਼ਰੂਰ ਦੱਸਿਓ। ਬਾਈ, ਵਕੀਲ ਨੇ ਤੁਹਾਨੂੰ ਅਪਾਇੰਟਮੈਂਟ ਨਹੀਂ ਦਵਾਉਣੀ ਹੁੰਦੀ ਮੇਰਾ ਭਰਾ, ਕਿਸੇ ਨੂੰ ਵੀ, ਕਿਸੇ ਵੀ ਏਜੰਟ ਦੇ, ਕਿਸੇ ਵੀ ਇੱਦਾਂ ਦੇ ਬੰਦੇ ਮਗਰ ਤੁਸੀਂ ਨਾ ਹੀ ਲੱਗਣਾ ਜਿਹੜਾ ਤੁਹਾਨੂੰ ਕਹਿੰਦਾ ਵੀ ਵਕੀਲ ਕਰਕੇ ਅਪਾਇੰਟਮੈਂਟ ਦਵਾ ਦਾਂਗੇ, ਜਾਂ ਮਾਲਕ ਜਿਹੜਾ ਐਮਬੈਸੀ ਨੂੰ ਮੇਲ ਕਰਕੇ ਤੁਹਾਨੂੰ ਅਪਾਇੰਟਮੈਂਟ ਦਵਾ ਦੂਗਾ। ਇੱਦਾਂ ਦਾ ਕੁਛ ਵੀ ਨਹੀਂ ਹੁੰਦਾ ਮੇਰਾ ਭਰਾ, ਕਿਸੇ ਇੱਦਾਂ ਦੇ ਦੱਲੇ ਮਗਰ ਨਹੀਂ ਲੱਗਣਾ ਹੈਗਾ। ਅਰਮਿੰਦਰ ਸਿੰਘ, ਭਾਜੀ ਮੇਰੇ ਮਾਮੇ ਦੇ ਮੁੰਡੇ ਦੇ 21 ਜੂਨ ਨੂੰ ਆ ਗਿਆ ਅੰਮ੍ਰਿਤਸਰ ਸਟੈਂਪ ਲੱਗ ਕੇ, 13 ਮਈ ਨੂੰ ਜਲੰਧਰ ਜਮ੍ਹਾਂ ਹੋਈ ਸੀ, ਇੱਕ ਮੰਥ ਤੇ 6 ਦਿਨ ਬਾਅਦ ਪਾਸਪੋਰਟ ਆਇਆ। ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਮਾਮੇ ਦੇ ਮੁੰਡੇ ਨੂੰ ਵੀ। ਸੁਖਵਿੰਦਰ ਕੁਮਾਰ, ਭਾਜੀ ਮੇਰੀ ਅਪਾਇੰਟਮੈਂਟ ਡੇਟ 13 ਮਾਰਚ ਦੀ ਸੀ, then check ਕਰਦੇ ਅੰਡਰ ਪ੍ਰੋਸੈਸ ਆਇਆ ਜਾਂਦਾ। ਏਜੰਟ ਕਹਿ ਰਿਹਾ 90 ਵਰਕਿੰਗ ਡੇ ਲੱਗਦੇ, ਯਾਨੀ ਕਿ ਸੈਚਰਡੇ ਸੰਡੇ ਕੱਢ ਕੇ then and ਮੇਰੇ ਮਾਲਕ ਨੂੰ ਕੋਈ ਮੇਲ ਵੀ ਗਈ ਹਜੇ ਤੱਕ ਅੰਬੈਸੀ ਵੱਲੋਂ ਕਹਿ ਰਹੇ ਜਦ ਮਾਲਕ ਨੂੰ ਮੇਲ ਨਹੀਂ ਗਈ, ਹੁਣ ਕੁਛ ਦੱਸਿਓ ਭਾਜੀ। ਮੇਰਾ ਬਾਈ ਦੇਖੋ, ਅੰਬੈਸੀ ਨੂੰ ਮੇਲ ਜਿਹੜੀ, ਅੰਬੈਸੀ ਇੰਨੀ ਬੇਵਕੂਫ ਨਹੀਂ ਹੈਗੀ, ਤੁਹਾਨੂੰ ਉਹ ਜੋ ਮਰਜ਼ੀ ਕਹੀ ਜਾਵੇ ਏਜੰਟ, ਚਾਹੇ ਉਹ ਤੁਹਾਡਾ ਰਿਸ਼ਤੇਦਾਰ ਆ, ਚਾਹੇ ਕੋਈ ਵੀ ਆ, ਠੀਕ ਆ। 90 ਵਰਕਿੰਗ ਡੇ ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਕਿ ਸ਼ਨੀਵਾਰ ਐਤਵਾਰ ਕੱਢ ਕੇ। 2 ਤੋਂ ਲੈ ਕੇ 3 ਮਹੀਨੇ ਦਾ ਟਾਈਮ ਲਾਉਂਦੇ ਆ ਟੋਟਲ 90 ਦਿਨ ਵਿੱਚ ਸ਼ਨੀ ਐਤਵਾਰ। ਕੋਈ ਇਹ ਨਹੀਂ ਹੈਗਾ। ਫੇਰ ਤਾਂ ਜਾਣੀ ਕਿ ਜੇ ਆਪਾਂ 90 ਦਿਨਾਂ ਦੀ ਗੱਲ ਕਰੀਏ, ਤਕਰੀਬਨ 4 ਮਹੀਨੇ ਬਣ ਜਾਣਗੇ। ਮਹੀਨੇ ਦੇ ਵਿੱਚ 8 ਛੁੱਟੀਆਂ, 8 ਤੇ 24, 3 ਮਹੀਨੇ 24 ਦਿਨ ਬਣ ਜਾਣਗੇ ਫਿਰ ਤਾਂ, ਸਮਝ ਗਏ? ਤੇ ਅਗਲੇ ਮਹੀਨੇ ਦੀਆਂ ਛੁੱਟੀਆਂ ਵੀ ਗਿਣਾਂਗੇ, ਟੋਟਲ 4 ਮਹੀਨੇ ਬਣ ਗਏ ਮੇਰਾ ਭਰਾ। ਇਹ ਗੱਲਾਂ ਝੂਠੀਆਂ ਮੂਠੀਆਂ ਹੁੰਦੀਆਂ ਵੈਸੇ। ਹਾਂ, 80 ਦਿਨ ਚ, 90 ਦਿਨ ਚ, 95 ਦਿਨ, 100 ਦਿਨ, ਵੈਸੇ 60, 65, 70 ਦਿਨ ਇਹਨਾਂ ਦੇ ਵਿੱਚ, ਕਈ ਵਾਰ 55, 50 ਦਿਨ ਚ ਵੀ ਲੱਗ ਜਾਂਦਾ ਵੇਟ। ਤੁਹਾਡੇ ਮੂਹਰੇ ਕਮੈਂਟ ਪੜ੍ਹ ਕੇ ਹਟਿਆ ਆ, 1 ਮਹੀਨਾ ਤੇ 9 6 ਦਿਨ ਦੇ ਵਿੱਚ ਪਾਸਪੋਰਟ ਆ ਗਿਆ Visa ਲਾ ਕੇ, ਠੀਕ ਹੈ ਨਾ? ਬੇਫਿਕਰ ਰਹੋ। ਵਿਜੇ ਚੌਧਰੀ, ਸਤਿ ਸ੍ਰੀ ਅਕਾਲ ਵੀਰ ਜੀ। ਭਾਜੀ ਮੇਰੇ 10 ਫਰਵਰੀ ਨੂੰ ਦਿੱਲੀ ਪੇਪਰ ਜਮ੍ਹਾਂ ਹੋਏ ਸੀ ਭਾਜੀ, ਫਾਈਲ ਜਮ੍ਹਾਂ ਕਰਾਏ ਨੂੰ 93 ਦਿਨ ਹੋ ਗਏ ਆ, ਪਰ ਹੁਣ ਤੱਕ ਭਾਜੀ Visa ਅੰਡਰ ਪ੍ਰੋਸੈਸ ਵਿੱਚ ਹੈ। ਭਾਜੀ ਫਾਈਲ ਜਮ੍ਹਾਂ ਕਰਾਉਣ ਤੋਂ ਬਾਅਦ ਕੋਈ ਵੀ ਮੇਲ ਨਹੀਂ ਆਈ ਸੀ, ਮਾਲਕ ਨੂੰ ਪਿਕ ਦੀ ਮੇਲ ਵੀ ਆ ਗਈ ਸੀ ਇੱਕ ਮੰਥ ਪਹਿਲਾਂ। ਭਾਜੀ ਕਿੰਨਾ ਕੁ ਹੋਰ ਟਾਈਮ ਲੱਗਣਾ ਹੈ ਭਾਜੀ? Refusal ਤਾਂ ਨਹੀਂ ਲੱਗੂਗੀ? ਬਈ Refusal ਤਾਂ ਨਹੀਂ ਲੱਗਣੀ ਚਾਹੀਦੀ ਹੈਗੀ। ਤੁਸੀਂ ਜਿਹੜਾ ਹੈਗਾ ਕਹਿੰਦੇ ਵੀ ਕੋਈ ਮੇਲ ਨਹੀਂ ਆਈ ਹੈਗੀ, ਜਿਹਨੇ ਵੀ ਅਪਾਇੰਟਮੈਂਟ ਚੱਕੀ ਹੈ, ਤੁਸੀਂ ਚੱਕੀ ਹੈ ਜਾਂ ਕਿਸੇ ਹੋਰ ਨੇ ਚੱਕੀ ਆ, ਜਿਹਦੇ ਵੀ ਫੋਨ ਤੋਂ ਅਪਾਇੰਟਮੈਂਟ ਚੱਕੀ ਗਈ ਆ, ਉਸ ਜੀਮੇਲ ਤੇ ਚੈੱਕ ਕਰੋ, ਕੋਈ ਤੁਹਾਨੂੰ ਜਿਹਾ ਕਰੈਕਸ਼ਨ ਦੀ ਮੇਲ ਤਾਂ ਨਹੀਂ ਆਈ ਹੈਗੀ, ਉਹ ਚੈੱਕ ਕਰੋ। ਹੋ ਸਕਦਾ ਉਹਦੇ ਕਰਕੇ ਤੁਹਾਡਾ ਟਾਈਮ ਲੱਗ ਰਿਹਾ ਹੋਵੇ। ਬਰਿੰਦਰ ਢਿੱਲੋਂ, ਵੀਰ ਜੀ ਮੈਂ ਸਾਲ ਵਾਲੇ ਪੇਪਰਾਂ ਤੇ ਬਰੋਨਾ ਆ ਗਿਆ, 2 ਮੰਥ ਹੋ ਗਏ, ਕਿੱਟ ਜਮ੍ਹਾਂ ਕਰਾਉਣ ਦੇ, ਮੇਲ ਕਦੋਂ ਤੱਕ ਮਿਲ ਜੂਗੀ? ਬਾਈ ਹੋ ਸਕਦਾ ਹਫਤੇ ਅਗਲੇ ਆ ਜਾਵੇ, 10 ਦਿਨ ਚ ਆ ਜਾਵੇ, ਮਹੀਨੇ ਬਾਅਦ ਆ ਜਾਵੇ, ਠੀਕ ਹੈ ਨਾ? ਇਹ ਤੁਹਾਡੇ ਹੱਥ ਨਹੀਂ ਹੈਗਾ, ਇਹ ਪਰਫੇਤੂਰੇ ਦੇ ਹੱਥ ਹੁੰਦਾ ਮੇਰਾ ਭਰਾ।
ਆਕਾਸ਼ਦੀਪ ਸਿੰਘ, ਹੈਲੋ ਭਾਜੀ, ਅਪਾਇੰਟਮੈਂਟ ਬੁੱਕ ਕੀਤੀ ਸੀ, ਫੀ ਪੇ ਹੋ ਗਈ ਸੀ, ਬਟ ਅਪਾਇੰਟਮੈਂਟ ਲੈਟਰ ਨਹੀਂ ਮਿਲਿਆ ਹਲੇ ਤੱਕ ਭਾਜੀ। ਬਾਈ, ਉਹ ਤੁਹਾਡਾ ਮਿਲ ਜੂਗਾ। ਕਈਆਂ ਦਾ ਮਸਲਾ ਹੋ ਜਾਂਦਾ, ਕਈਆਂ ਦੀ ਫੀਸ ਨਹੀਂ ਪੇ ਹੁੰਦੀ ਹੈਗੀ, ਅਪਾਇੰਟਮੈਂਟ ਮਿਲ ਜਾਂਦੀ ਹੈ। ਬਾਕੀ ਇੱਕ ਵਾਰ VFS global ਨੂੰ ਕਾਲ ਕਰਕੇ ਨਾ ਉਹਨਾਂ ਦੇ ਕਸਟਮਰ ਕੇਅਰ ਨੰਬਰ ਤੇ ਜ਼ਰੂਰ ਕਨਫਰਮ ਕਰਿਓ ਆ ਸਾਰੀ ਗੱਲ। ਸਿੰਘ ਮਨਕੀਰਤ, ਸਤਿ ਸ੍ਰੀ ਅਕਾਲ ਵੀਰ ਜੀ, 2025 ਵਿੱਚ ਡੋਮੈਸਟਿਕ ਪੇਪਰ ਮਾਨਤੋਵਾ ਤੋਂ ਭਰੇ ਸੀ, ਨਿਕਲੇ ਆ, 10 ਜੂਨ ਨੂੰ ਨਿਕਲੇ ਆ। ਬਾਈ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਤੇ ਤੁਹਾਡੇ ਪਰਿਵਾਰ ਨੂੰ ਵੀ ਮੇਰਾ ਭਰਾ, ਧੰਨਵਾਦ ਜਾਣਕਾਰੀ ਦੇਣ ਲਈ। ਅਰਜਿੰਦਰ ਸਿੰਘ, ਵੀਰ ਜੀ, ਮੇਰੇ ਪੇਪਰ LFI nulla osta ਸੀ, 25 ਅਪ੍ਰੈਲ ਨੂੰ VFS passport ਜਮ੍ਹਾਂ ਕਰਵਾਇਆ ਸੀ, ਅਜੇ ਤੱਕ ਅੰਡਰ ਪ੍ਰੋਸੈਸ ਆ ਰਿਹਾ, ਕੀ ਵੀਜ਼ਾ ਲੱਗੇਗਾ LFI ਵਾਲੇ ਪੇਪਰਾਂ ਦਾ ਜਾਂ ਨਹੀਂ, ਦੱਸਿਓ ਜਰੂਰ। ਮੈਂ ਲਾਸਟ ਵੀਡੀਓ ਵਿੱਚ ਵੀ ਕਮੈਂਟ ਕੀਤਾ ਸੀ, ਤੁਸੀਂ ਜਵਾਬ ਨਹੀਂ ਦਿੱਤਾ। ਬਾਈ, ਲਾਸਟ ਵੀਡੀਓ ਦੇ ਵਿੱਚ ਜਿੰਨੇ ਕਮੈਂਟਾਂ ਦੇ ਜਵਾਬ ਦੇ ਹੋਗੇ, ਉਸ ਤੋਂ ਬਾਅਦ ਫਿਰ ਕੰਮ ਤੇ ਜਾਣਾ ਸੀ, ਕਾਹਲੀ ਕਾਹਲੀ ਉੱਠ ਕੇ ਸਵੇਰੇ ਵੀਡੀਓ ਬਣਾਈ ਦੁਪਹਿਰੇ, ਤੇ ਰਾਤ ਨੂੰ 1:30 ਵੱਜ ਜਾਂਦਾ ਦੋ ਸੌਂਦਿਆਂ ਨੂੰ ਕੰਮ ਛੱਡ ਕੇ। ਇਸ ਕਰਕੇ ਥੋੜ੍ਹਾ ਜਿਹਾ ਤੰਗ ਪਰੇਸ਼ਾਨ ਜਿਹਾ ਹੋਇਆ ਪਿਆ ਕੰਮ। ਕਈ ਵੇਲੇ ਫਿਰ ਦਿਨੇ ਸਾਝਰੇ ਉੱਠ ਕੇ ਵੀ ਕੰਮ ਤੇ ਜਾਣਾ ਪੈਂਦਾ ਕਿਸੇ ਪਾਸੇ, ਤਾਂ ਥੋੜ੍ਹਾ ਜਿਹਾ ਅਪਸੈਟ ਸੀਗਾ ਕੰਮ ਤੇ। ਹੁਣ ਥੋੜ੍ਹਾ ਜਿਹਾ ਸਿਸਟਮ ਕੀਤਾ, ਰੈਗੂਲਰ ਜਵਾਬ ਦੇਵਾਂਗੇ ਤੁਹਾਡੇ ਸਭ ਦੇ। ਤੇ ਬਾਕੀ ਮੇਰਾ ਭਰਾ, ਘਬਰਾਣੇ ਵਾਲੀ ਕੋਈ ਗੱਲ ਨਹੀਂ ਹੈਗੀ। ਥੱਲੇ ਤੁਹਾਡੇ ਰਿਪਲਾਈ ਵੀ ਕੀਤੇ ਹੋਏ 11 ਕਮੈਂਟ ਦੇ, ਹਨਾ, ਇਹਨਾਂ ਤੇ ਬਹੁਤਾ ਥੋੜ੍ਹਾ ਜਿਹਾ, ਚਲੋ ਉਹ ਵੀ ਆਪਣੀ ਆਪਣੀ ਰਾਏ ਸਾਰਿਆਂ ਨੂੰ ਦੇਣ ਲਈ ਜਾਣੀ ਕਿ ਇਜਾਜ਼ਤ ਵਾ, ਕੋਈ ਇਦਾਂ ਦੀ ਗੱਲ ਨਹੀਂ। ਬੇਫਿਕਰ ਰਹੋ, ਥੋੜ੍ਹਾ ਜਿਹਾ ਵੇਟ ਕਰੋ ਮੇਰਾ ਭਰਾ, ਠੀਕ ਹੈ ਨਾ, ਵਿਸ਼ਵਾਸ ਰੱਖ ਕੇ। ਰਾਏ ਸਫਦਾਰ ਅਲੀ, ਮੇਰਾ ਆਇਡੈਂਟੀਟੀ ਕਾਰਡ ਖਤਮ ਹੋ ਗਿਆ 2 ਮੰਥ ਪਹਿਲਾਂ, ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਤੇ ਪਿਛਲੀ ਵੀਡੀਓ ਦੇ ਵਿੱਚ ਤੁਹਾਡਾ ਜਵਾਬ ਵੀ ਦੇ ਦਿੱਤਾ ਸੀ। ਹੁਣ ਮੈਨੂੰ ਕੀ ਪਤਾ ਕਿਹੜਾ ਆਇਡੈਂਟੀਟੀ ਕਾਰਡ ਤੁਹਾਡਾ ਖਤਮ ਹੋ ਗਿਆ ਤੇ ਉਹਨੂੰ ਮੈਂ ਕੀ ਕਰ ਸਕਦਾ ਮੇਰਾ ਭਰਾ, ਜੇ ਮੈਨੂੰ ਪੂਰਾ ਕਮੈਂਟ ਨਹੀਂ ਲਿਖੂਗੇ ਕੀ ਕਹਿਣਾ ਚਾਹੁੰਦੇ ਆ, ਕਿਹੜੀ ਚੀਜ਼ ਦਾ ਆਇਡੈਂਟੀਟੀ ਕਾਰਡ। ਹੁਣ ਇੱਥੇ ਆਇਡੈਂਟੀਟੀ ਕਾਰਡ ਵਾ, ਹਨਾ, ਇੱਕ ਤੁਹਾਡਾ ਜਾਣੀ ਕਿ ਰੈਜ਼ੀਡੈਂਸਾ ਹੁੰਦਾ। ਹੁਣ ਰੈਜ਼ੀਡੈਂਸਾ ਤੋਂ ਬਾਅਦ ਆਪਾਂ ਕਾਰਤਾ ਦੀ ਇਡੈਂਟੀਟਾ ਬਣਾ ਲੈਂਦੇ ਆ, ਠੀਕ ਆ। ਕਈ ਬੰਦੇ ਡਾਕਟਰੀ ਕਾਰਡ ਨੂੰ tessera sanitaria, ਉਹਨੂੰ ਵੀ ਆਇਡੈਂਟੀਟੀ ਕਾਰਡ ਕਹਿੰਦੇ ਰਹਿੰਦੇ ਆ। ਕਿਸੇ ਦਾ ਡਰਾਈਵਿੰਗ ਲਾਇਸੈਂਸ ਆ, ਉੱਤੇ ਫੋਟੋ ਆ, ਉਹ ਵੀ ਇੱਕ ਤਰ੍ਹਾਂ ਦਾ ਆਇਡੈਂਟੀਟੀ ਕਾਰਡ ਆ, ਪਛਾਣ ਪੱਤਰ ਹੀ ਆ। Permesso di soggiorno ਆ ਕਿਸੇ ਦੀ, ਉਹ ਵੀ ਆਇਡੈਂਟੀਟੀ ਕਾਰਡ ਵਾ। ਹੁਣ ਮੈਨੂੰ ਦੱਸੋ ਕੀ ਕਵਾਂ ਮੈਂ ਤੁਹਾਨੂੰ, ਵੀ ਤੁਸੀਂ ਕੀ ਕਹੋ, ਠੀਕ ਆ ਨਾ? ਇਹ ਤੁਸੀਂ ਦੱਸਣਾ ਮੈਨੂੰ ਕਿਹੜਾ ਤੁਹਾਡਾ ਆਇਡੈਂਟੀਟੀ ਕਾਰਡ ਵਾ ਜਿਹੜਾ ਤੁਹਾਡਾ ਖਤਮ ਹੋ ਗਿਆ ਆ, ਤੇ ਮੈਂ ਉਹਦੇ ਅਕੋਰਡਿੰਗ ਤੁਹਾਨੂੰ ਫਿਰ ਸਲਾਹ ਦੇਵਾਂਗਾ ਮੇਰਾ ਭਰਾ। ਪਿਛਲੀ ਵਾਰ ਵੀ ਕਮੈਂਟ ਕੀਤਾ ਸੀ ਕਿ nulla osta ਨਿਕਲਣ 'ਚ ਕੋਈ ਕਮੀ ਤਾਂ ਨਹੀਂ ਹੋਏਗੀ, ਜਾਣੀ ਕਿ ਅੱਜ ਤੀਜਾ ਚੌਥਾ ਕਮੈਂਟ ਕੀਤਾ, ਮੈਂ ਤੁਹਾਡੇ ਜਵਾਬ ਦਿੰਦਾ, ਹਨਾ। ਤੇ ਹੁਣ ਜੇ nulla osta, ਇਹਦਾ ਮਤਲਬ ਜੇ ਤੁਸੀਂ ਪਾਕਿਸਤਾਨ 'ਚ ਬੈਠੇ ਆ, ਜੇ ਕੋਈ ਤੁਹਾਡਾ ਪਾਕਿਸਤਾਨ ਦਾ ਆਇਡੈਂਟੀਟੀ ਦਾ ਕਾਰਡ ਖਤਮ ਹੋ ਗਿਆ, ਉਹਦਾ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ ਤੁਹਾਡੇ nulla osta ਨਾਲ। ਸਮਝਦੇ ਮੇਰਾ ਭਰਾ ਮੇਰੀ ਗੱਲ, ਠੀਕ ਆ ਨਾ? ਉਹ ਬੇਸ਼ੱਕ ਉਹਨੂੰ ਪਾੜ ਕੇ ਸੁੱਟ ਦਿਓ ਫਿਰ ਜੇ ਇਟਲੀ ਹੀ ਆਣਾ ਆ। सज्जन एंड पारीक, अगर 9 मंथ वाले पेपर में आया और एक soggiorno agent बना के देगा, दूसरी मुझे बनानी है, मैं बनाऊं तो बन सकती है? हम अपने पैसे से डॉक्यूमेंट बनाएं तो कितना खर्चा आ जाता है? ਬਾਈ, ਇੱਥੇ ਕੋਈ ਏਜੰਟ ਲੱਭੂਗੇ, ਉਹਦੇ ਕੋਲੋਂ ਬਣਵਾਓਗੇ ਦੂਜੀ soggiorno, ਤਕਰੀਬਨ ਤੁਹਾਡੇ ਕੋਲ ਹੋ ਸਕਦਾ ਕੋਈ 4000 ਯੂਰੋ ਮੰਗ ਲਵੇ, 4 ਤੋਂ ਲੈ ਕੇ 8000 ਯੂਰੋ, 5, 6, 7, 8, ਕੋਈ ਇਹਨੇ ਵਿੱਚੋਂ ਕੋਈ ਵੀ ਰਕਮ ਤੁਹਾਡੇ ਤੋਂ ਕੋਈ ਮੰਗ ਸਕਦਾ।
ਜੇ ਪਹਿਲੀ ਸੰਜੋਗ ਨੂੰ ਏਜੰਟ ਦਵਾ ਰਿਹਾ ਤੇ ਓਨੇ ਟਾਈਮ ਤੁਹਾਡੇ ਕੋਲ ਹੁੰਦਾ ਆ ਕੋਈ ਚੱਜ ਦਾ ਮਾਲਕ ਲੱਭਣ ਦਾ, ਜਿਹੜਾ ਗਾਂਹ ਤੁਹਾਡਾ ਕਨਵਰਸ ਦਾ ਦਮਾਂਦਾ ਵੀ ਕਰੇ ਤੇ ਤੁਹਾਡੇ ਜਿਹੜੇ ਆ ਤੁਹਾਨੂੰ ਕੰਮ ਵੀ ਦੇਵੇ। ਮਤਲਬ ਤੁਸੀਂ ਉਹਦੇ ਕੋਲ ਕੰਮ ਕਰਕੇ ਪੈਸੇ ਵੀ ਕਮਾਵੋ ਤੇ ਜੋ ਇੱਥੇ ਕਾਨੂੰਨ ਹੈਗਾ ਆ, ਕਾਨੂੰਨ ਦੇ ਅਕੋਰਡਿੰਗ ਉਹ ਤੁਹਾਡਾ ਕਨਵਰਸ ਦਾ ਦਮਾਂਦਾ ਵੀ ਕਰੇ ਤੇ ਤੁਹਾਡਾ ਕੋਈ ਪੈਸਾ ਵੀ ਨਾ ਲੱਗੇ। ਸਮਝਦੇ ਮੇਰੀ ਗੱਲ? ਜੇ ਹੁਣ ਪੈਸੇ ਦੇ ਕੇ ਬਣਾਉਣੇ ਆ ਤਾਂ 4000 ਤੋਂ ਲੈ ਕੇ 8000 ਯੂਰੋ ਤੱਕ ਕੋਈ ਵੀ ਰਕਮ ਤੁਹਾਡੇ ਤੋਂ ਮੰਗੀ ਜਾ ਸਕਦੀ ਮੇਰਾ ਭਰਾ। ਗੌਰਵ ਕੁਮਾਰ, ਹੈਲੋ ਵੀਰ ਜੀ, ਮੇਰੇ ਸੀਜ਼ਨਲ ਵਾਲੇ ਪੇਪਰ ਸੀ, ਦਿੱਲੀ ਫਾਈਲ ਜਮ੍ਹਾਂ ਕਰਵਾਈ ਨੂੰ 90 ਦਿਨ ਹੋ ਗਏ, अभी ਤੱਕ Visa ਨਹੀਂ ਆਇਆ, ਅੰਡਰ ਪ੍ਰੋਸੈਸ ਦਿਖਾ ਰਹਾ ਹੈ ਜੀ, ਅਬ ਕੋਈ ਉਮੀਦ ਹੈ Visa ਆਨੇ ਕੀ? ਬਾਈ ਡਰਨ ਦੀ ਕੋਈ ਲੋੜ ਨਹੀਂ, ਜ਼ਰੂਰ ਆਊਗਾ Visa, ਥੋੜ੍ਹਾ ਜਿਹਾ ਵੇਟ ਕਰ ਲਓ। ਪਵਨ ਕੁਮਾਰ, ਇਟਲੀ ਦੇ ਪੇਪਰ ਹੀ ਨਿਕਲਦੇ ਆ ਜਾਂ ਇਸ ਤੋਂ ਇਲਾਵਾ ਵਰਕ ਪਰਮਿਟ ਹੁੰਦਾ ਵਾ ਕੋਈ? ਮੇਰਾ ਭਰਾ, ਇਟਲੀ ਦੇ ਜਿਹੜੇ ਪੇਪਰ ਆ ਇਹ ਕੀ ਹੁੰਦਾ ਆ? ਇਹ ਤੁਸੀਂ ਇੱਥੇ ਕੰਮ ਕਰਨ ਆਉਣਾ, ਆਫਰ ਲੈਟਰ ਹੁੰਦੀ ਆ, ਇਹ ਵਰਕ ਪਰਮਿਟ ਹੀ ਲਾ ਲਓ ਤੁਸੀਂ, ਠੀਕ ਆ। ਇਹ ਤੁਹਾਨੂੰ ਇੱਕ ਪ੍ਰਮਾਣ ਪੱਤਰ ਮਿਲ ਜਾਂਦਾ ਕਿ ਭਾਈ ਗਾਂਹ ਤੁਸੀਂ ਫਾਈਲ ਆਪਣੀ ਸਬਮਿਟ ਕਰਕੇ ਐਮਬੈਸੀ ਤੋਂ Visa ਲੈ ਲਓ, ਠੀਕ ਆ। ਇਸ ਕਰਕੇ ਇਸ ਤੋਂ ਇਲਾਵਾ ਜਿਹੜਾ ਹੈਗਾ ਚੀਜ਼ਾਂ ਹੈਗੀਆਂ ਉਹ ਕੰਪਲੀਕੇਟਡ ਵਾ ਤੇ ਲਗਭਗ ਮੈਂ ਹਰ ਇੱਕ ਵਿਸ਼ੇ ਤੇ ਆਪਣੇ ਦੂਜੇ ਚੈਨਲ ਤੇ ਵੀਡੀਓ ਬਣਾ ਕੇ ਪਾਈ ਹੋਈ ਹੈ। ਜੋ ਤੁਹਾਡੇ ਦਿਮਾਗ 'ਚ ਆਉਂਦਾ ਉਹ ਸਰਚ ਕਰ ਲਿਓ European Punjabi vlogs ਤੇ। ਸਿਨੇਮੈਟਿਕ ਬਾਈ ਡਾਕੂ, ਬ੍ਰਦਰ ਸਾਨੂੰ Refusal ਦੀ ਮੇਲ ਕਦੋਂ ਆਏਗੀ? ILFE ਵਾਲੇ ਪੇਪਰ ਸੀ 9 ਅਪ੍ਰੈਲ ਨੂੰ ਜਮ੍ਹਾਂ ਕੀਤੇ ਸੀ ਬ్రో, ਦਿੱਲੀ Visa ਤਾਂ ਇਟਲੀ ਨੇ ਬੰਦ ਕਰਤਾ ਦੇਣਾ LFE ਵਾਲੇ ਪੇਪਰਾਂ ਦਾ। ਬਾਈ ਕੁਛ ਨਹੀਂ, ਜੇ ਤੁਹਾਡੀ ਕਿਸਮਤ ਚੰਗੀ ਹੋਈ ਨਾ ਤਾਂ ਤੁਹਾਡਾ ਇਹਦਾ ਹੀ Visa ਲੱਗ ਜਾਣਾ। ਹੋ ਸਕਦਾ ਅਗਲੇ ਹਫਤੇ ਲੱਗ ਜੇ, ਅੱਜ ਸੋਮਵਾਰ ਮੰਗਲਵਾਰ ਲੱਗ ਜੇ, ਮਹੀਨੇ ਤੱਕ ਲੱਗ ਜੇ, ਠੀਕ ਹੈ ਨਾ। ਵਿਸ਼ਵਾਸ ਰੱਖੋ, ਇੱਕ ਵੇਟ ਕਰੋ। ਭਿੰਦਰ ਸਿੰਘ, ਭਾਜੀ ਮੈਂ ਕਮੈਂਟ ਕਰ ਰਿਹਾ, ਤੁਹਾਨੂੰ ਸ਼ੋਅ ਨਹੀਂ ਹੋ ਰਹੇ। ਬਾਈ ਆਹ ਤਾਂ ਅੱਜ ਹੋ ਗਿਆ, ਬੇਫਿਕਰ ਹੋ, ਕਰੋ ਜੋ ਵੀ ਕਮੈਂਟ ਹੈਗਾ, ਮੈਂ ਜ਼ਰੂਰ ਜਵਾਬ ਦਵਾਂਗਾ। ਮਮਤਾ ਨਾਹਰ, ਹੈਲੋ ਭਾਜੀ, ਮੈਂ NA ਤੋਂ 5/2/2025 ਟਾਈਮ 9:02 44 ਸਕਿੰਟ ਐਂਡ BA ਤੋਂ 5/2/2025 ਟਾਈਮ 9:03 29 ਸਕਿੰਟ ਤੇ ਭਾਜੀ ਮੈਂ 4 ਟਾਈਮ ਪੇਪਰ ਫਿਲ ਕਰੇ ਹੈ, ਅੱਜ ਕੋਈ ਅਪਡੇਟ ਨਹੀਂ। ਹੁਣ ਮੇਰੇ ਪਾਸਪੋਰਟ ਡੇਟ ਖਤਮ ਹੋ ਗਈ ਹੈ, ਹੁਣ ਮੈਂ ਰੀਨਿਊ ਕਰਿਆ ਹੈ ਪਾਸਪੋਰਟ, ਕੋਈ ਪ੍ਰੋਬਲਮ ਤਾਂ ਨਹੀਂ ਹੋਏਗੀ? ਪੇਪਰ ਜੋ ਫਿਲ ਕਰੇ ਹੈ ਭਾਜੀ, ਪਲੀਜ਼ ਰਿਪਲਾਈ ਕਰਿਓ। ਭੈਣ ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਹੋਣ ਲੱਗੀ, ਠੀਕ ਹੈ ਨਾ। ਆਪਦੇ ਪੇਪਰ ਤੁਹਾਡੇ ਨਿਕਲ ਜਾਣੇ ਐਤਕੀ, ਵੇਟ ਕਰ ਲਓ ਥੋੜ੍ਹਾ ਜਿਹਾ, ਮਹੀਨੇ ਨੂੰ ਨਿਕਲ ਜਾਣਾ, 15 ਦਿਨਾਂ ਨੂੰ ਨਿਕਲ ਜਾਣੇ, ਨਿਕਲ ਜਾਣੇ ਆ, ਠੀਕ ਆ। ਕੋਈ ਚੱਕਰ ਨਹੀਂ, ਪਾਸਪੋਰਟ ਤਾਂ ਰੀਨਿਊ ਕਰਾਉਣਾ ਹੀ ਸੀ ਜੇ ਡੇਟ ਖਤਮ ਹੁੰਦੀ ਸੀ। ਦਾ ਓਲਡ ਰਾਹੁਲ, ਸਤਿ ਸ੍ਰੀ ਅਕਾਲ ਵੀਰ, ਮੈਂ ਇੱਦਾਂ ਕਹਿ ਰਿਹਾ ਸੀ, ਮੇਰੀ ਫਰਵਰੀ 'ਚ Refusal ਲੱਗੀ ਸੀ ਤੇ ਏਜੰਟ ਨੇ ਮੇਲ ਪਾਈ ਹੋਈ, ਅੱਜ 4 ਮਹੀਨੇ ਹੋ ਚੱਲੇ, ਹਲੇ ਤੱਕ ਇਟਲੀ ਐਮਬੈਸੀ 'ਚੋਂ ਕੋਈ ਵੀ ਮੇਲ ਨਹੀਂ ਆਈ। ਵੀਰ ਕਿਸੇ ਦੀ ਮੇਲ ਆਈ ਆ Visa Refusal ਤੋਂ ਬਾਅਦ ਕਿ ਨਹੀਂ? ਮੇਰਾ ਬਾਈ Visa Refusal ਤੋਂ ਬਾਅਦ 60 ਦਿਨ ਇਹਨਾਂ ਨੂੰ ਦਿੱਤੇ ਜਾਂਦੇ ਆ, ਜਿਨ੍ਹਾਂ ਦੇ ਤਾਂ ਮਾਲਕ ਪ੍ਰੋਪਰ ਤਰੀਕੇ ਦੇ ਨਾਲ ਡਾਕੂਮੈਂਟ ਅਪਲੋਡ ਕਰਕੇ ਉਹਨਾਂ ਨੂੰ ਦੇ ਦਿੰਦੇ ਆ, ਐਮਬੈਸੀ ਸਬਮਿਟ ਹੁੰਦੇ ਆ, ਉਹਨਾਂ ਦੇ ਤਾਂ ਕਈਆਂ ਦੇ ਵੀਜ਼ੇ ਲੱਗ ਗਏ ਆ। ਜਿਨ੍ਹਾਂ ਨੂੰ ਹੁਣ ਦੇਣੇ ਹੀ ਨਹੀਂ ਹੈਗੇ, ਏਜੰਟਾਂ ਨੇ ਵਿੱਚੋਂ ਚਾਲਾਂ ਚੱਲਣੀਆਂ ਆ ਉਹਨਾਂ ਦਾ। ਹੁਣ ਜਿੱਦਾਂ ਤੁਹਾਡਾ ਏਜੰਟ ਕਹਿੰਦਾ ਵੀ 4 ਮਹੀਨੇ ਹੋ ਗਏ ਐਮਬੈਸੀ ਨੂੰ ਮੇਲ ਕੀਤੀ ਆ, ਉਹਨੇ ਕੀ ਮੇਲ ਕੀਤੀ ਆ? ਜਾਂ ਕੋਈ ਇੱਦਾਂ ਦੀ ਮੇਲ ਮੂਲ ਨਹੀਂ ਹੈਗੀ, ਇਹ ਤਾਂ ਸਰਾਸਰ ਤੁਹਾਨੂੰ ਬੇਵਕੂਫ ਬਣਾ ਰਿਹਾ ਉਹ। ਹੋ ਸਕਦਾ ਉਹਨੇ ਤੁਹਾਡੇ ਅਲੱਗ ਤੋਂ ਹੋਰ ਪੇਪਰ ਭਰੇ ਹੋਣ, ਸਮਝਦੇ ਮੇਰੀ ਗੱਲ ਨੂੰ? ਇਸ ਕਰਕੇ ਉਹ ਤਾਂ ਤੁਹਾਡਾ ਟਾਈਮ ਲੱਗ ਰਿਹਾ ਆ।
ਵਿਕਰਮ ਸਿੰਘ, ਸਤਿ ਸ੍ਰੀ ਅਕਾਲ ਭਾਜੀ, ਮੈਂ ਥੋੜ੍ਹੀ ਜਿਹੀ ਇਨਫੋਰਮੇਸ਼ਨ ਦਿੰਦਾ ਫਿੰਗਰਾਂ ਦੀ ਡੇਟ ਚੇਂਜ ਉੱਤੇ। ਮੇਰੀ ਮਾਰਚ 'ਚ ਕਿੱਟ ਜਮ੍ਹਾਂ ਹੋਈ ਸੀ ਤੇ 2026 'ਚ ਫਿੰਗਰਾਂ ਦੀ ਡੇਟ ਮਿਲੀ ਸੀ। ਆਹ ਕੁਝ ਦਿਨ ਪਹਿਲਾਂ ਹੀ ਏਜੰਟ ਨੇ ਵਕੀਲ ਦੀ ਹੈਲਪ ਲਈ ਕੇ ਮੇਰੇ ਫਿੰਗਰ ਦੀ ਡੇਟ ਅਗਲੇ ਮਹੀਨੇ ਜੁਲਾਈ ਦੀ ਲੈ ਦਿੱਤੀ ਆ। ਮੈਂ 3 ਮਹੀਨੇ ਵੇਟ ਕਰਦਾ ਰਿਹਾ ਕਿ ਸ਼ਾਇਦ ਚੇਂਜ ਹੋ ਜੂ, ਲਾਗੇ ਦੀ ਕੋਈ ਮਿਲ ਜੇਗੀ, ਪਰ ਨਹੀਂ ਮਿਲੀ। ਜਿਨ੍ਹਾਂ ਭਰਾਵਾਂ ਦੇ ਫਿੰਗਰਾਂ ਦੀ ਡੇਟ ਦੂਰ ਆ ਜ਼ਿਆਦਾ, ਉਹ ਵਕੀਲ ਦੀ ਹੈਲਪ ਨਾਲ ਆਪਣੀ ਡੇਟ ਪਹਿਲਾਂ ਕਰਵਾ ਸਕਦੇ ਆ। ਧੰਨਵਾਦ ਜੀ। ਬਾਈ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ। ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸਦਾ ਆ, ਇਹ ਚੀਜ਼ ਚਲੋ ਵਕੀਲ ਕਰਕੇ ਆਪਾਂ 150 ਦੇ ਕੇ, ਮੇਰੇ ਹਿਸਾਬ ਨਾਲ ਤੁਹਾਡੇ ਕੋਲ ਜੇ ਤੁਸੀਂ ਏਜੰਟ ਤੋਂ ਗਾਂਹ ਵਕੀਲ ਤੋਂ ਕੰਮ ਕਰਾਇਆ, ਘੱਟੋ ਘੱਟ 200-250 ਯੂਰੋ ਤਾਂ ਲਿਆ ਹੀ ਹੋਏਗਾ, ਠੀਕ ਆ। ਕਿਉਂ ਦੇਣੇ ਆਪਾਂ ਪੈਸੇ? ਤੁਹਾਨੂੰ ਮੈਂ ਦੱਸਦਾ ਆ, ਇਹਦੇ ਵਿੱਚ ਕੋਈ ਇਹ ਜਾਣੀ ਕਿ ਚੰਗੀ ਗੱਲ ਤਾਂ ਹੈ ਨਹੀਂ। ਹੁਣ ਮਾਰਚ 'ਚ ਕਿੱਟ ਤੁਹਾਡੀ ਜਮ੍ਹਾਂ ਹੋਈ, 2026 'ਚ ਫਿੰਗਰ ਸੀ, ਆਏ ਜਾਣੇ ਆ ਉਹ ਮੇਰਾ ਭਰਾ, ਤੇ ਬਾਅਦ ਵਿੱਚ ਜੇ soggiorno ਮਿਲਣ ਨੂੰ ਟਾਈਮ ਲੱਗੇ, ਮੈਨੂੰ ਦੱਸੋ। ਇਸ ਕਰਕੇ ਜਿਹੜੀ ਸਰਕਾਰੀ ਪ੍ਰਕਿਰਿਆ ਨਾ, ਇੱਥੇ ਜਿਹੜੇ ਮੂਹਰੇ ਬੈਠੇ ਆ ਤੁਹਾਡੇ, ਜਿਨ੍ਹਾਂ ਨੇ ਫਿੰਗਰ ਲੈਣੇ ਆ questura ਵਾਲਿਆਂ ਨੇ, ਉਹ ਸਾਰੇ ਬੜੇ ਉਹ ਸ਼ਾਤਰ ਨੇ, ਠੀਕ ਆ। ਇਹ ਤਾਂ ਤੁਸੀਂ ਕਰਵਾ ਲਿਆ ਕੰਮ, ਫਿੰਗਰ ਤਾਂ ਇਹ ਤੋਂ ਪਹਿਲਾਂ ਲੈ ਲਏ ਆ, ਠੀਕ ਆ। ਹੁਣ ਜਿਹੜੀ soggiorno ਮਿਲਣੀ ਆ, ਉਦੋਂ ਫਿਰ ਕਿੰਨੇ ਮਰਜ਼ੀ ਵਕੀਲ ਕਰੀ ਜਾਇਓ। ਮੈਂ 10 ਸਾਲ ਦਾ ਜੋ ਐਕਸਪੀਰੀਅੰਸ ਆ, ਉਹਦੇ ਨਾਲ ਹੀ ਦੱਸਦਾ। ਰੋਜ਼ ਕਿਸੇ ਨਾ ਕਿਸੇ ਵੀਰ ਨਾਲ ਗੱਲ ਹੁੰਦੀ ਹੈ ਤੇ ਕੋਈ ਨਾ ਕੋਈ ਲਫੜਾ ਕਿਸੇ ਦਾ ਕਿਸੇ ਦਾ ਨਿਕਲ ਹੀ ਆਉਂਦਾ। ਇਸ ਕਰਕੇ ਬਾਕੀ ਠੀਕ ਆ, ਤੁਹਾਡਾ ਹੋ ਗਿਆ, ਤੁਸੀਂ ਆਪਦੇ ਫਿੰਗਰ ਕਰਾਓ। ਪਰ ਮੈਂ ਇੱਕ ਗੱਲ ਦੱਸਦਾ, ਜਦ ਕਿੱਟ ਜਮ੍ਹਾਂ ਕਰਾਣੇ ਹੁੰਦੇ ਆ ਤੁਸੀਂ ਪੋਸਟ ਆਫਿਸ ਦੇ ਵਿੱਚ, ਉੱਥੇ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੁੰਦੇ ਆ ਕਿ ਭਾਈ ਮੈਂ ਜਿਹੜਾ ਹੈਗਾ ਇੰਡੀਆ ਜਾਣਾ ਜਾਂ ਮੈਨੂੰ ਕੋਈ ਪ੍ਰੋਬਲਮ ਆ ਜਾਂ ਕੁਛ ਵੀ ਆ, ਕਿ ਮੈਨੂੰ ਥੋੜ੍ਹਾ ਜਿਹਾ ਜੇ ਕੋਸ਼ਿਸ਼ ਕਰ ਸਕਦੇ ਤੇ ਪਹਿਲਾਂ ਫਿੰਗਰਾਂ ਦੀ ਡੇਟ ਦੇ ਦਿਓ। ਉਹ ਥੋੜ੍ਹਾ ਤੁਹਾਡੀ ਸੁਣ ਲੈਂਦੇ ਆ ਉੱਥੇ ਵੀ ਉਸ ਵੇਲੇ, ਕਿਉਂਕਿ ਜਦ ਤੁਸੀਂ ਪੋਸਟ ਆਫਿਸ ਵਿੱਚ ਕਿੱਟ ਜਮ੍ਹਾਂ ਕਰਾਣੇ ਆ, ਉੱਥੇ ਤੁਹਾਡੇ 10 ਕੁ ਮਿੰਟ ਲੱਗ ਜਾਂਦੇ ਸਾਰੇ ਪ੍ਰੋਸੀਜਰ ਨੂੰ, 10, 12, 15 ਮਿੰਟ। ਤੇ ਉਹ ਇਸ ਕਰਕੇ ਲੱਗਦੇ ਆ, ਉਹ ਜਦੇ ਹੀ ਉਸ ਵੇਲੇ ਮੇਲ ਕਰਦੇ ਆ, ਠੀਕ ਆ, ਇਹ questura ਨੂੰ। ਤੇ questura ਜਿਹੜਾ ਉਹਨਾਂ ਦਾ ਜਦੇ ਹੀ ਜਵਾਬ ਦਿੰਦਾ ਆ ਵੀ ਕਦੋਂ ਜਿਹੜੀ ਆ ਡੇਟ questura ਭੇਜਦਾ ਉਹਨਾਂ ਨੂੰ, ਨਾ ਕਿ ਪੋਸਟ ਆਫਿਸ ਵਾਲੇ ਦਿੰਦੇ ਆ, ਠੀਕ ਆ। ਕਹਿਣ ਦਾ ਮਤਲਬ ਜਦ ਕਿੱਟ ਜਮ੍ਹਾਂ ਕਰਾਣੀ ਆ, ਪੈਂਦੇ ਸਾਰ ਉਹਨੂੰ ਫੜਾ ਕੇ ਕਿੱਟ ਇਹ ਕਹਿ ਦੇਣਾ, ਭਾਈ scusa, ਮੈਨੂੰ ਜਿਹੜੀ ਡੇਟ ਆ ਉਹ ਜਲਦੀ ਚਾਹੀਦੀ ਆ, ਠੀਕ ਆ, prima possibile, ਕਿ ਜਿੰਨਾ ਜਲਦੀ ਹੋ ਸਕੇ ਓਨੀ ਜਲਦੀ ਦੀ ਚਾਹੀਦੀ ਆ। ਕਾਰਨ ਦੱਸ ਦਿਓ ਅਗਲੇ ਨੂੰ, ਹੋ ਸਕਦਾ ਅਗਲਾ ਤੁਹਾਡੀ ਮਦਦ ਕਰ ਸਕਦਾ। ਬਾਕੀ ਠੀਕ ਆ, ਤੁਹਾਡਾ ਜਾਣਕਾਰੀ ਤੁਸੀਂ ਦਿੱਤੀ, ਧੰਨਵਾਦ ਮੇਰਾ ਭਰਾ। ਬਾਕੀ ਜਿਹੜੇ ਸਵਾਲ ਰਹਿ ਗਏ ਅਗਲੀ ਵੀਡੀਓ 'ਚ ਉਹਨਾਂ ਦਾ ਜਵਾਬ ਜ਼ਰੂਰ ਦਿੰਨਾ। 2 ਘੰਟੇ ਬਾਅਦ ਅਗਲੀ ਵੀਡੀਓ ਆ ਜੂਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।